ਦੋਸਤੋ, ਗਰਮੀ ਬਹੁਤ ਪੈ ਰਹੀ ਹੈ, ਮੀਂਹ ਪਲਾਂ ਪੈ ਗਿਆ ਪਰ ਫਿਰ ਵੀ ਹੁਮਸ ਬਹੁਤ ਬਣੀ ਹੋਈ ਹੈ। ਤੇ ਆਹ ਦੇਖੋ, ਪਸ਼ੂਆਂ ਲਈ ਫੁਹਾਰੇ ਲਾਏ ਸੀਗੇ, 2 ਕੁ ਮਹੀਨੇ ਹੋ ਗਏ ਤੇ ਪਸ਼ੂਆਂ ਨੇ ਲਏ ਨਜ਼ਾਰੇ। ਇਹਨਾਂ ਦੇ ਵਿੱਚੋਂ ਬਹੁਤ ਬਰੀਕ ਪਾਣੀ ਡਿੱਗਦਾ। ਪਹਿਲਾਂ ਜਿਹੜੇ ਫੁਹਾਰੇ ਸੀਗੇ ਉਹ ਪਲਾਸਟਿਕ ਦੇ ਲਾਏ ਸੀ, ਉਹਨਾਂ ਨਾਲ ਜ਼ਿਆਦਾ ਪਾਣੀ ਡਿੱਗਦਾ ਸੀ ਤੇ ਇਹ ਪਿੱਤਲ ਦੇ ਹੈ। ਤੇ 60 ਕੁ ਰੁਪਈਆਂ ਦਾ ਫੁਹਾਰਾ ਆਇਆ ਸੀਗਾ ਤੇ ਪਸ਼ੂ ਮਸਤੀਆਂ ਮਾਰਦੇ ਥੱਲੇ। ਦੇਖੋ, ਐ ਬਰੀਕ ਬਰੀਕ ਇਹਨਾਂ ਤੇ ਫੁਹਾਰਾਂ ਪਈ ਜਾਂਦੀਆਂ, ਉੱਤੇ ਚੱਲੀ ਜਾਂਦੇ ਪੱਖੇ। ਇਹਦੇ ਨਾਲ ਦੇਖੋ ਪਸ਼ੂ ਜਿਹੜੇ ਹੈਗੇ ਆ, ਸੌਖੇ ਵਿਚਾਰੇ ਆਪਦਾ ਟਾਈਮ ਪਾਸ ਕਰ ਲੈਂਦੇ ਆ ਗਰਮੀ ਦੇ ਵਿੱਚ। ਇਹ ਕੋਈ ਬਾਹਲਾ ਮਹਿੰਗਾ ਸੌਦਾ ਨਹੀਂ ਹੈਗਾ। ਗਰਮੀਆਂ ਨੂੰ ਪਸ਼ੂਆਂ ਨੂੰ ਜਿਹੜਾ ਹੈ ਗਰਮੀ ਤੋਂ ਬਚਾਉਣ ਦੇ ਲਈ ਸਾਰਾ ਕੁਝ ਘਰੇ ਹੀ ਸਰ ਗਿਆ ਸੀ, ਇਕੱਲਾ ਫੁਹਾਰਾ ਤੇ ਜਿਹੜੀ ਪਾਈਪ ਹੈਗੀ, ਫੁਹਾਰੇ ਤੇ ਪਾਈਪਾਂ ਇਹ ਬਾਜ਼ਾਰ ਚੋਂ ਖਰੀਦਣੀਆਂ ਪਈਆਂ ਸੀਗੀਆਂ। ਤੁਹਾਨੂੰ ਮੈਂ ਦਿਖਾਉਣਾ ਜਿਹੜਾ ਆਹ ਸਾਡੇ ਘਰੇ ਫਿਲਟਰ ਸੀਗਾ ਪੁਰਾਣਾ ਆਰਓ ਵਾਲਾ, ਤੇ ਉਹ ਬੰਦ ਹੀ ਪਿਆ ਸੀਗਾ ਤੇ ਉਹਦੀ ਮੋਟਰ ਕੰਮ ਆ ਗਈ ਤੇ ਆ ਫਿਲਟਰ ਕੰਮ ਆ ਗਿਆ। ਇਹ ਬਸ ਚੱਲੀ ਜਾਂਦਾ, ਬਰੀਕ ਬਰੀਕ ਪਾਣੀ ਫੁਹਾਰਿਆਂ ਰਾਹੀਂ ਆਈ ਜਾਂਦਾ। ਤੇ ਸਾਰਾ 500-700 ਰੁਪਈਆ ਲੱਗਿਆ ਸੀਗਾ ਤੇ ਬਹੁਤ ਸਾਰੇ ਦੋਸਤਾਂ ਨੇ ਲਾਏ ਆ। ਤੇ ਮੇਰਾ ਵੀ ਅੱਜ ਮੈਂ ਸੋਚਿਆ ਕਿ ਦਿਖਾਵਾਂ ਤੁਹਾਨੂੰ ਕਿ ਪਸ਼ੂਆਂ ਦੀ ਜ਼ਿੰਦਗੀ ਵੀ ਆਪਣੇ ਵਰਗੀ, ਕਿਉਂਕਿ ਮੱਝਾਂ ਦੁੱਧ ਦਿੰਦੀਆਂ, ਮੱਝ ਦੁੱਧ ਦਿੰਦੀ ਹੈ, ਝੋਟੀ ਹੈ, ਇਹਨਾਂ ਨੂੰ ਵੀ ਕੋਈ ਨਾ ਕੋਈ ਗਰਮੀ ਤੋਂ ਇਹਨਾਂ ਦਾ ਬਚਾਅ ਕੀਤਾ ਜਾਵੇ, ਇਸ ਲਈ ਫੁਹਾਰੇ ਲਾਏ ਆ। ਦੇਖੋ ਹੁਣ ਪਸ਼ੂ ਆਰਾਮ ਨਾਲ ਬੈਠੇ ਆ। ਬਾਹਰ ਕਾਫੀ ਗਰਮੀ ਹੈ ਪਰ ਫਿਰ ਵੀ ਆਨੰਦਮਈ ਜ਼ਿੰਦਗੀ ਜਿਉ ਰਹੇ ਆ ਇਹ ਫੁਹਾਰਿਆਂ ਦੀ ਵਜ੍ਹਾ ਨਾਲ। ਇੱਥੇ ਜਦੋਂ ਮੈਂ ਆਪ ਖੜਦਾ ਤੇ ਆਪ ਨੂੰ ਵੀ ਆਨੰਦ ਆਉਂਦਾ, ਏਸੀ ਤੋਂ ਵੀ ਚੰਗਾ ਮਹਿਸੂਸ ਹੁੰਦਾ, ਕਿਉਂਕਿ ਇਹੀ ਤਾਂ ਹਵਾ ਹੀ ਠੰਡੀ ਸੁੱਟਦਾ। ਇਹ ਬਰੀਕ ਬਰੀਕ ਜਿਹੜੀ ਹੈਗੀ ਆ ਉਹ ਫੁਹਾਰ ਵੀ ਦਿੰਦੇ ਆ। ਦੇਖੋ, ਤੁਹਾਨੂੰ ਮਾੜੀ ਮੋਟੀ ਦਿਸ ਰਹੀ ਹੋਣੀ ਹੈ ਸ਼ਾਇਦ। ਤੇ ਇਹ ਦੋਸਤੋ, ਜੇ ਹੋ ਸਕੇ ਤਾਂ ਜ਼ਰੂਰ ਆਪਦੇ ਪਸ਼ੂਆਂ ਤੇ ਲਾਓ ਫੁਹਾਰੇ ਤੇ ਵਧੀਆ ਢੰਗ ਨਾਲ ਫਿਟਿੰਗ ਕਰਾ ਕੇ ਲਾਓ। ਮੈਂ ਬਹੁਤ ਘਰਾਂ 'ਚ ਦੇਖਿਆ ਲਮਕਦੇ ਫਿਰਦੇ ਹੁੰਦੇ ਆ ਤੇ ਨਾ ਹੀ ਉਹਨਾਂ ਦੇ ਵਿੱਚੋਂ ਪੂਰੇ ਚੱਲਦੇ ਹੁੰਦੇ ਆ। ਇਹਨਾਂ ਦੀ ਸਫਾਈ ਵੀ ਜ਼ਰੂਰੀ ਹੈ। ਫਿਲਟਰ ਨੂੰ ਤਾਂ ਲੱਗਿਆ ਪਰ ਫਿਰ ਵੀ ਕਦੇ ਨਾ ਕਦੇ ਕੁਝ ਨਾ ਕੁਝ ਫਸ ਜਾਂਦਾ ਹੈ। ਤੇ ਪਸ਼ੂ ਵੀ ਦੋਸਤੋ ਸਾਡੀ ਜਿੰਦ ਜਾਨ ਹੈ, ਇਹਨਾਂ ਨਾਲ ਮੋਹ ਪਿਆਰ ਕਰਦੇ ਆ ਤੇ ਸਾਨੂੰ ਵੀ ਪਿਆਰ ਦਿੰਦੇ ਆ, ਇਹ ਦੁੱਧ ਦਿੰਦੇ ਆ। ਤੇ ਜਦੋਂ ਵਿਚਾਰੇ ਆਪ ਹੀ ਸੌਖੇ ਨਾ ਹੋਏ ਤਾਂ ਕੀ ਇਹਨਾਂ ਨੇ ਦੁੱਧ ਦਿੰਦਾ, ਖਾਸ ਤੌਰ ਤੇ ਦੇਣਾ, ਖਾਸ ਤੌਰ ਤੇ ਗਰਮੀਆਂ ਦੇ ਵਿੱਚ ਦੁੱਧ ਘੱਟ ਜਾਂਦੇ ਆ, ਰਾਤ ਨੂੰ ਮੱਛਰ ਖਾਂਦਾ ਤੇ ਦਿਨੇ ਗਰਮੀ। ਇਸ ਲਈ ਸਾਰੀਆਂ ਚੀਜ਼ਾਂ ਤੋਂ ਇਹਨਾਂ ਤੋਂ ਬਚਾਅ ਕਰਨ ਦੇ ਲਈ, ਖਾਸ ਕਰਕੇ ਗਰਮੀ ਤੋਂ ਬਚਾਅ ਕਰਨ ਦੇ ਲਈ ਇਹ ਫੁਹਾਰੇ ਤੁਸੀਂ ਲਾ ਸਕਦੇ ਹੋ। ਬਾਹਲਾ ਖਰਚਾ ਨਹੀਂ ਹੁੰਦਾ। ਜੇ ਬਾਜ਼ਾਰ ਦੇ ਵਿੱਚੋਂ ਵੀ ਸਾਰਾ ਕੁਝ ਤੁਹਾਨੂੰ ਖਰੀਦਣਾ ਪਵੇ, 900 ਰੁਪਏ ਦੀ ਮੋਟਰ ਮਿਲ ਜਾਂਦੀ ਹੈ ਤੇ ਫੁਹਾਰੇ ਗਿਣ ਲਓ ਜਿਹੜੇ ਪੰਜ ਸੱਤ ਜਿੰਨੇ ਵੀ ਲੱਗੇ ਹੋਏ ਆ, 60 ਕੁ ਰੁਪਇਆਂ ਦਾ ਫੁਹਾਰਾ ਮਿਲ ਜਾਂਦਾ।
ਮੋਟਰ ਸਣੇ ਫੁਹਾਰੇ ਤੇ ਸਾਰਾ ਕੁਝ ਇੰਨਾ ਕੁ ਮਤਲਬ ਕਿ 1500-1600 ਰੁਪਈਆ ਵੱਧ ਤੋਂ ਵੱਧ ਜਾਂ 1200-1300 ਰੁਪਈਆ ਖਰਚ ਆਉਂਦਾ ਹੈ। ਤੇ ਪਸ਼ੂਆਂ ਨੂੰ ਜਿਹੜਾ ਦੇਖੋ ਕਿਵੇਂ ਪਿੰਡੇ ਚਮਕਦੇ ਬਰੀਕ ਬਰੀਕ, ਜਿਵੇਂ ਕਣੀਆਂ ਪੈਂਦੀਆਂ ਹੁੰਦੀਆਂ, ਇਸ ਤਰ੍ਹਾਂ ਦੀ ਇਹਨਾਂ ਦੇ ਉੱਤੇ ਫੁਹਾਰਾਂ ਪੈਂਦੀਆਂ ਰਹਿੰਦੀਆਂ। ਤੇ ਵੇਖੋ ਆਰਾਮ ਨਾਲ ਬੈਠੇ ਆ। ਨਹੀਂ ਤਾਂ ਜਦੋਂ ਕੋਈ ਅੰਦਰ ਵੜ ਜਾਂਦਾ ਗਰਮੀਆਂ ਦੀ ਰੁੱਤ ਵਿੱਚ, ਪਸ਼ੂ ਖੜੇ ਹੋ ਜਾਂਦੇ ਆ ਤੇ ਤੜਫਣ ਲੱਗ ਜਾਂਦੇ ਆ। ਪਰ ਆਹ ਦੇਖੋ ਤੁਸੀਂ, ਬਹੁਤ ਥੋੜੇ ਜਿਹੇ ਪੈਸਿਆਂ ਦੇ ਵਿੱਚ ਥੋੜੇ ਜਿਹੇ ਪਾਣੀ ਦੇ ਨਾਲ ਇਹ ਚੱਲ ਰਿਹਾ। ਮੋਟਰ ਤੋਂ ਸਿੱਧਾ ਕਨੈਕਸ਼ਨ ਕੀਤਾ ਹੋਇਆ ਵਾ, ਜਿਹੜਾ ਤੁਹਾਨੂੰ ਦਿਖਾਉਣਾ ਮੈਂ, ਜਾਂ ਮੋਟਰ ਤੋਂ ਨਹੀਂ, ਟੈਂਕੀ ਤੋਂ, ਮਾਫੀ ਚਾਹੁੰਦਾ, ਟੈਂਕੀ ਤੋਂ ਸਿੱਧਾ ਕਨੈਕਸ਼ਨ ਕੀਤਾ ਹੋਇਆ। ਟੈਂਕੀ ਦੇ ਵਿੱਚ ਪਾਣੀ ਆਪਣੇ ਵਾਧੂ ਹੁੰਦਾ, ਨਾ ਪਾਣੀ ਮੁੱਕਦਾ ਤੇ ਨਾ ਕੋਈ ਉਹੋ ਜਿਹੀ ਗੱਲ ਆ। ਵੇਖੋ, ਇੱਥੋਂ ਬਾਹਰੋਂ ਕਨੈਕਸ਼ਨ ਕੀਤਾ ਹੋਇਆ, ਅੰਦਰ ਵਾਲ ਵੀ ਲੱਗਿਆ ਪਾਣੀ ਬੰਦ ਕਰਨ ਦੇ ਲਈ, ਘਟਾਉਣ ਵਧਾਉਣ ਦੇ ਲਈ। ਤੇ ਇਹਦੇ ਵਿੱਚ ਹੁਣ ਹਰੇਵਾਈ ਆਈ ਪਈ ਹੈ, ਸਾਫ਼ ਕਰਨ ਵਾਲਾ ਫਿਲਟਰ। ਤੇ ਬਾਕੀ ਦੇਖੋ ਸਾਰਾ ਹੀ ਵਧੀਆ ਫਿਟਿੰਗ ਜਿਹੜੀ ਕੀਤੀ ਹੋਈ ਹੈ, ਇੱਕ ਨੰਬਰ। ਇਹਦਾ ਫਾਇਦਾ ਹੈਗਾ ਪਸ਼ੂਆਂ ਨੂੰ। ਖੁੱਲ੍ਹਾ ਡੁੱਲ੍ਹਾ ਥਾਂ ਹੈ, ਥੋੜਾ ਜਾਂ ਬਾਹਲਾ ਤੁਹਾਡੇ, ਖਾਸ ਕਰ ਜਿਨ੍ਹਾਂ ਦੇ ਛੱਤਾਂ ਦੀ ਥਾਂ ਦੇ ਉੱਤੇ ਜਿਹੜੀ ਚਾਦਰਾਂ ਪਾਈਆਂ ਹੋਈਆਂ, ਉਹਨਾਂ ਦੇ ਤਾਂ ਪਸ਼ੂਆਂ ਦੀ ਜ਼ਿੰਦਗੀ ਦੁੱਭਰ ਹੋ ਜਾਂਦੀ ਹੈ। ਆਮ ਤੌਰ ਤੇ ਆਪਾਂ ਪਸ਼ੂਆਂ ਨੂੰ ਆਮ ਹੀ ਸਮਝ ਕੇ ਇਹਨਾਂ ਨੂੰ ਦੁੱਧ ਤਾਂ ਲੈਂਦੇ ਹਾਂ ਇਹਨਾਂ ਤੋਂ, ਪਰ ਇਹਨਾਂ ਦੇ ਸਹੂਲਤ ਵਾਸਤੇ ਕੁਝ ਨਹੀਂ ਵੇਖਦੇ। ਸ਼ੈੱਡਾਂ ਥੱਲੇ ਜਿਹੜੀਆਂ ਸੀਮਿੰਟ ਦੀਆਂ ਚਾਦਰਾਂ ਜਾਂ ਲੋਹੇ ਦੀਆਂ ਪਾਈਆਂ ਹੁੰਦੀਆਂ, ਉਹਨਾਂ ਦੇ ਪਸ਼ੂਆਂ ਦੇ ਥੱਲੇ ਜ਼ਿੰਦਗੀ ਵਿਚਾਰਿਆਂ ਦੀ ਬਰਬਾਦ ਹੋ ਜਾਂਦੀ ਹੈ। ਉਹਨਾਂ ਦੋਸਤਾਂ ਨੂੰ ਖਾਸ ਤੌਰ ਤੇ ਇਹਨਾਂ ਫੁਹਾਰਿਆਂ ਵੱਲ ਧਿਆਨ ਦੇਣਾ ਚਾਹੀਦਾ, ਕਿਉਂਕਿ ਇੰਨੀ ਗਰਮਾਇਸ਼ ਵੱਧ ਜਾਂਦੀ ਹੈ ਕਿ ਫੁਹਾਰਿਆਂ ਬਿਨਾਂ ਉਹਨਾਂ ਦਾ ਜਿਉਣਾ ਔਖਾ ਹੋ ਜਾਂਦਾ। ਅੱਜ ਕੱਲ੍ਹ ਤਕਨੀਕ ਜਿਵੇਂ ਜਿਵੇਂ ਵੱਧਦੀ ਜਾਂਦੀ ਆ, ਉਵੇਂ ਉਵੇਂ ਆਪਾਂ ਆਪਦੀ ਸਹੂਲਤ ਬਥੇਰੀ ਰੱਖ ਲੈਂਦੇ ਹਾਂ, ਬਣਾ ਲੈਂਦੇ ਹਾਂ, ਏਸੀ ਲਾ ਲਏ, ਆਪ ਅੰਦਰ ਪੈ ਗਏ ਤੇ ਪਸ਼ੂਆਂ ਵੱਲ ਆਪਾਂ ਧਿਆਨ ਨਹੀਂ ਕਰਦੇ। ਇਸ ਲਈ ਪਸ਼ੂਆਂ ਨੂੰ ਵੀ ਆਪਣੇ ਵਾਂਗੂ ਹੀ ਸਮਝੀਏ, ਕਿਉਂਕਿ ਇਹਨਾਂ 'ਚ ਵੀ ਜਾਨ ਹੈ, ਦੁੱਧ ਦਿੰਦੇ ਆ ਸਾਨੂੰ, ਸਾਡੀ ਸੇਵਾ ਕਰਦੇ ਆ ਤੇ ਆਪਣਾ ਹੀ ਫਰਜ਼ ਬਣਦਾ ਹੈ ਇਹਨਾਂ ਦੀ ਉਨੀ ਸੇਵਾ ਕਰਨ ਦੀ। ਦੇਖੋ ਆਰਾਮ ਨਾਲ ਬੈਠੇ ਆ, ਤੇ ਨਹੀਂ ਇਹੋ ਜਿਹੀ ਗਰਮੀ ਦੇ ਵਿੱਚ ਪਸ਼ੂਆਂ ਦਾ ਆਰਾਮ ਨਾਲ ਬਹਿਣਾ ਬੜਾ ਔਖਾ ਹੈ। ਤੇ ਉਮੀਦ ਹੈ ਦੋਸਤੋ ਤੁਹਾਨੂੰ ਸਾਰਾ ਕੁਝ ਚੰਗਾ ਲੱਗਿਆ ਹੋਣਾ। ਮੈਨੂੰ ਲੱਗਿਆ ਕਿ ਮੈਂ ਅੱਜ ਵਿਖਾਵਾਂ ਫੁਹਾਰੇ ਲਾਏ ਹੁਣ ਤਾਂ ਬਹੁਤ ਦੇਰ ਹੋ ਗਈ, 2-2.5 ਮਹੀਨੇ ਹੋ ਗਏ ਹੋਣੇ, ਪਰ ਅੱਜ ਮੇਰੇ ਦਿਮਾਗ ਦੇ ਵਿੱਚ ਆਇਆ, ਮੈਂ ਇੱਧਰ ਆਇਆ ਸੀ, ਪਸ਼ੂ ਆਰਾਮ ਨਾਲ ਬੈਠੇ ਸੀ, ਮੈਨੂੰ ਖੁਸ਼ੀ ਹੋਈ ਦੇਖ ਕੇ ਤੇ ਕਿਉਂ ਨਾ ਵਿਖਾਇਆ ਜਾਵੇ ਦੋਸਤਾਂ ਨੂੰ ਵੀ ਜਿਨ੍ਹਾਂ ਦੇ ਨਹੀਂ ਲਾਏ। ਬਹੁਤ ਸਾਰੇ ਦੋਸਤਾਂ ਨੇ ਲਾਏ, ਇਹੋ ਜਿਹੀ ਗੱਲ ਨਹੀਂ, ਐਤਕੀ ਬਹੁਤ ਟ੍ਰੈਂਡ ਚੱਲਿਆ ਇਹ, ਬਹੁਤ ਫੁਹਾਰੇ ਲੱਗੇ ਆ ਤੇ ਬੜਾ ਵਧੀਆ ਲੱਗਦਾ ਹੈ ਦੇਖ ਕੇ ਵੀ ਪਸ਼ੂਆਂ ਵਾਸਤੇ ਵੀ ਲੋਕਾਂ ਨੇ ਸੋਚਣਾ ਸ਼ੁਰੂ ਕੀਤਾ ਹੈ। ਜਿਨ੍ਹਾਂ ਘਰਾਂ ਦੇ ਵਿੱਚ ਪਸ਼ੂ ਹੈ, ਜ਼ਿਆਦਾ ਘਰਾਂ ਦੇ ਵਿੱਚ ਤਾਂ ਪਸ਼ੂ ਅੱਜ ਕੱਲ੍ਹ ਲਗਭਗ ਅਲੋਪ ਹੋ ਗਿਆ, ਖਤਮ ਹੋ ਗਿਆ, ਕਿਉਂਕਿ ਲੋਕਾਂ ਨੇ ਪਸ਼ੂਆਂ ਨੂੰ ਰੱਖਣਾ ਹੀ ਮਤਲਬ ਕਿ ਛੱਡ ਦਿੱਤਾ ਹੈ। ਅੱਜ ਕੱਲ੍ਹ ਦੀਆਂ ਬੀਬੀਆਂ ਤੋਂ ਜਾਂ ਬੰਦਿਆਂ ਤੋਂ ਪਸ਼ੂਆਂ ਨੂੰ ਸੰਭਾਲਣਾ ਯਾਨੀ ਕਿ ਇੱਕ ਔਖਾ ਜਿਹਾ ਕੰਮ ਲੱਗਣ ਲੱਗ ਗਿਆ। ਪਰ ਨਹੀਂ ਦੋਸਤੋ, ਪਸ਼ੂ ਸਾਡੇ ਮੁੱਢ ਕਦੀਮ ਤੋਂ ਦੋਸਤ ਰਹੇ ਆ, ਇਹਨਾਂ ਨੂੰ ਇਸੇ ਤਰ੍ਹਾਂ ਸੰਭਾਲੀਏ, ਰੱਖੀਏ ਘਰੇ, ਚੰਗਾ ਦੁੱਧ ਮਿਲਦਾ। ਤੁਹਾਨੂੰ ਪਤਾ ਵੀ ਜਿਹੜਾ ਮਾਰਕੀਟ 'ਚ ਦੁੱਧ ਮਿਲਦਾ ਉਹ ਕਹਿੰਦੇ ਓਨਾ ਦੁੱਧ ਹੈ ਨਹੀਂ ਜਿੰਨਾ ਪਨੀਰ ਸਾਡੇ ਪੰਜਾਬ ਦੇ ਵਿੱਚੋਂ ਤਿਆਰ ਹੋ ਜਾਂਦਾ ਜਾਂ ਸਾਡੇ ਇੰਡੀਆ ਦੇ ਵਿੱਚ ਤਿਆਰ ਹੁੰਦਾ। ਇਸ ਲਈ ਨਕਲੀ ਦੁੱਧ ਦੀ ਭਰਮਾਰ ਹੈ। ਆਪਦੇ ਪਸ਼ੂ ਰੱਖਦੇ ਹੋ ਤਾਂ ਤੁਸੀਂ ਬਹੁਤ ਬਿਹਤਰੀ ਵਾਲੀ ਗੱਲ ਹੈ। ਜੇ ਰੱਖੇ ਹੋਏ ਹੈ ਤੇ ਉਹਨਾਂ ਵਾਸਤੇ ਇਸ ਤਰ੍ਹਾਂ ਦੇ ਫੁਹਾਰੇ ਹੈਗੇ ਜਿਹੜੇ ਉਹ ਜ਼ਰੂਰ ਲਾਓ, ਤਾਂ ਜੋ ਪਸ਼ੂਆਂ ਦੀ ਜਿਹੜੀ ਜ਼ਿੰਦਗੀ ਹੈ ਵਧੀਆ ਬਣ ਸਕੇ ਤੇ ਨਾਲ ਦੁੱਧ ਵੀ ਵੱਧ ਦੇਣ ਤੇ ਆਪਦਾ ਆਰਾਮ ਨਾਲ ਬੈਠਣ ਵੀ, ਜਿਵੇਂ ਇਹ ਬੈਠੇ ਹੋਏ ਆ। ਦੇਖੋ ਤੁਸੀਂ, ਝੋਟੀ ਤੇ ਮੱਝ ਪੂਰੇ ਆਰਾਮ ਨਾਲ ਬੈਠੀ ਹੋਈ ਹੈ। ਤੇ ਝੋਟੀ ਮੱਝ ਤਾਂ ਏਡੀ ਸਿਆਣੀ ਵਿਚਾਰੀ, ਰਿੰਗ ਕੇ ਕਈ ਵਾਰੀ ਅੱਧੀ ਰਾਤ ਨੂੰ ਰਿੰਗ ਕੇ ਵੀ ਧਾਰ ਕਢਾਉਣ ਨੂੰ ਕਹਿੰਦੀ ਹੈ। ਤੇ ਸੂਈ ਨੂੰ ਹੋ ਗਿਆ ਇਹਨੂੰ ਘੱਟੋ ਘੱਟ 1.5 ਸਾਲ। ਤੇ ਦੇਖੋ, ਹੈਰਾਨ ਹੋਵੋਗੇ ਤੁਸੀਂ, ਅੱਜ ਵੀ ਇਹ ਦੁੱਧ ਦੇ ਰਹੀ ਹੈ, ਉਹ ਵੀ ਆਪ ਆਵਾਜ਼ ਮਾਰ ਕੇ ਦੁੱਧ ਕਢਾਉਂਦੀ ਹੈ। ਬਹੁਤ ਬਹੁਤ ਸ਼ੁਕਰੀਆ। ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਅੱਗੇ ਜ਼ਰੂਰ ਸ਼ੇਅਰ ਕਰ ਦਿਓ। ਬਹੁਤ ਬਹੁਤ ਸ਼ੁਕਰੀਆ ਦੋਸਤੋ। ਸਤਿ ਸ਼੍ਰੀ ਅਕਾਲ, ਪਿਆਰ ਭਰੀ ਨਮਸਕਾਰ।